ਆਮ ਆਦਮੀ ਪਾਰਟੀ ਹੈ ਜੀ, ਉਹਨਾਂ ਦੀ ਨੀਤ ਸਾਫ਼ ਨਹੀਂ। ਉਹ ਲੋਕਾਂ ਨੂੰ, ਲੋਕ ਉਹਨਾਂ ਦੇ ਭੁਲੇਖੇ 'ਚ ਆ ਕੇ ਲੋਕਾਂ ਨੇ ਉਹਨਾਂ ਨੂੰ ਚੁਣ ਲਿਆ।
ਹੂੰ
ਉਹਨਾਂ ਦੀ ਕੰਮ ਕਰਨ ਦੀ ਨੀਤ ਨਹੀਂ ਹੈਗੀ, ਦਿਖਾਵਾ ਕਰਦੇ ਆ। ਜੇ ਉਹ ਕੰਮ ਕਰਨਾ ਹੋਵੇ, ਜੇ ਮਾਨ ਸਾਹਿਬ ਨੇ ਜੀ ਪਾਰਲੀਮੈਂਟ ਦੇ ਵਿੱਚ ਬੋਲਦੇ ਆ, ਪੰਜਾਬ ਦੇ ਮੁੱਦਿਆਂ ਤੇ ਡਟ ਕੇ ਬੋਲਦੇ ਆ, ਸਿੱਖ ਕੌਮ ਦੇ ਮੁੱਦਿਆਂ ਤੇ ਡਟ ਕੇ ਬੋਲਦੇ ਆ, ਵਰਲਡ ਲੈਵਲ ਤੇ ਉਹ ਗੱਲ ਜਾਂਦੀ ਆ, ਤਾਂ ਉਹ ਉੱਥੇ ਡਟ ਕੇ ਆਪਦੇ ਕੰਮਾਂ ਲਈ ਵੀ ਡਟ ਕੇ ਖੜਦੇ ਆ।
ਹੂੰ
ਜਿਹੜੇ ਰਵਾਇਤੀ ਪਾਰਟੀਆਂ ਨੇ, ਕੋਈ ਵੀ ਆ ਗਿਆ, ਕਿ ਹੁਣ ਆਮ ਆਦਮੀ ਪਾਰਟੀ, ਉਸ ਤੋਂ ਪਹਿਲਾਂ ਕਾਂਗਰਸ ਸੀ, ਉਸ ਤੋਂ ਪਹਿਲਾਂ ਅਕਾਲੀ ਦਲ ਸੀ, ਇਹਨਾਂ 'ਚ ਆਪਣੇ ਹੱਕ ਮੰਗਣ ਦਾ ਦਮ ਹੀ ਨਹੀਂ ਸੈਂਟਰ ਮੂਹਰੇ ਜਾ ਕੇ।
ਹੂੰ
ਸੰਗਰੂਰ ਨੂੰ ਆਪਣੀ ਰਾਜਧਾਨੀ ਕਹਿੰਦੇ ਸੀ।
ਕਹਿੰਦੇ ਸੀਗੇ।
ਤਿੰਨ ਮਹੀਨਿਆਂ ਬਾਅਦ ਅਸੀਂ ਸੰਗਰੂਰ ਵਾਲਿਆਂ ਨੇ ਉਹਨਾਂ ਨੂੰ ਸਬਕ ਸਿਖਾਤਾ, ਉਹਨਾਂ ਨੂੰ ਦੱਸਤਾ ਵੀ ਤੁਸੀਂ ਸਾਡੇ ਨਾਲ ਧੋਖਾ ਕੀਤਾ ਤਾਂ ਅਸੀਂ ਤੁਹਾਡੇ ਨਾਲ ਅਸੀਂ।
ਸਤਿ ਸ਼੍ਰੀ ਅਕਾਲ ਜੀ, ਸੋ ਦੇਖ ਰਹੇ ਹੋ Be Positive Punjabi ਤੇ ਮੈਂ ਹਾਂ ਇੰਦਰਪਾਲ ਸਿੰਘ ਪਮਾਲੀ, ਤੇ ਅੱਜ ਤੁਹਾਡੇ ਕੋਲ ਲੈ ਕੇ ਹਾਜ਼ਰ ਹੋਏ ਹਾਂ ਹਰਬੰਸ ਸਿੰਘ ਸਲੇਮਪੁਰੀ, ਜਿਹੜੇ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਦੇ PAC ਮੈਂਬਰ ਨੇ ਤੇ ਉਹ ਸੰਗਰੂਰ ਦੀ ਚੋਣਾਂ ਵਿੱਚ, ਲੋਕ ਸਭਾ ਚੋਣ ਵਿੱਚ ਬਹੁਤ ਹੀ ਐਕਟਿਵ ਨੇ, ਧੂਰੀ ਹਲਕੇ ਤੋਂ ਇੰਚਾਰਜ ਵੀ ਨੇ। ਤੇ ਅੱਜ ਉਹਨਾਂ ਨਾਲ ਗੱਲਾਂ ਕਰਦੇ ਹਾਂ ਕਿ ਉੱਥੋਂ ਦੀ ਸੰਗਰੂਰ ਹਲਕੇ ਦੀਆਂ ਲੋਕ ਸਭਾ ਚੋਣਾਂ ਕਿਵੇਂ ਚੱਲ ਰਿਹਾ, ਕਿਵੇਂ ਪ੍ਰਚਾਰ ਚੱਲ ਰਿਹਾ, ਕੀ ਉਹ ਸਿਮਰਨਜੀਤ ਸਿੰਘ ਜੀ ਮਾਨ ਜੀ ਬਾਰੇ ਹੋਰ ਗੱਲਾਂ ਜਾਣਦੇ ਹਾਂ। ਅੱਜ ਮਿਲਦੇ ਹਾਂ ਹਰਬੰਸ ਸਿੰਘ ਸਲੇਮਪੁਰ ਤੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਰਬੰਸ ਸਿੰਘ ਜੀ, ਪਹਿਲਾਂ ਮੈਨੂੰ ਇਹ ਦੱਸੋ ਕਿ ਅੱਜ ਦਾ ਜੋ ਟਾਈਮ ਆ, ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਸੰਗਰੂਰ ਹਲਕਾ ਪੰਜਾਬ ਦੇ ਵਿੱਚ ਬਹੁਤ ਗਰਮ ਮੰਨਿਆ ਜਾ ਰਿਹਾ।
ਹਾਂਜੀ,
ਉਹਦੇ ਦੋ ਕਾਰਨ ਨੇ, ਸਿਮਰਨਜੀਤ ਸਿੰਘ ਜੀ ਮਾਨ ਜੀ ਜਾਂ ਆਮ ਆਦਮੀ ਪਾਰਟੀ ਦੇ ਜੋ ਮੀਤ ਹੇਅਰ ਜਿੱਥੇ ਹੈ ਨੇ, ਉਮੀਦਵਾਰ ਨੇ।
ਬਿਲਕੁਲ ਜੀ,
ਸਿਮਰਨਜੀਤ ਸਿੰਘ ਜੀ ਮਾਨ ਜੋ ਅੱਜ ਲੋਕ ਸਭਾ ਮੈਂਬਰ ਰਹੇ ਨੇ, ਪਿਛਲੇ ਦੋ ਇਹ ਮੈਂਬਰ ਰਹੇ ਨੇ, ਠੀਕ ਹੈ, ਉਹਨਾਂ ਨੇ ਬਹੁਤ ਵਧੀਆ ਜਿੱਤ ਪ੍ਰਾਪਤ ਕੀਤੀ ਸੀ, ਠੀਕ ਹੈ।
ਬਿਲਕੁਲ ਜੀ।
ਉਹਨਾਂ ਦੇ ਕਿਹੜੇ ਕਿਹੜੇ ਤੁਸੀਂ ਕੰਮ ਲੈ ਕੇ ਕੀ ਕੀ ਤੁਸੀਂ ਸੋਚ ਰਹੇ ਹੋ ਕਿ ਆਹ ਮੁੱਦੇ ਲੈ ਕੇ ਅਸੀਂ ਜਾ ਰਹੇ ਹਾਂ, ਲੋਕਾਂ ਵਿੱਚ ਲੋਕਾਂ ਵਿੱਚ ਰਹੇ ਹਾਂ ਕਿ ਉਹ ਜਿੱਤ ਪ੍ਰਾਪਤ ਕਰ ਸਕਦੇ ਆ, ਉਹ ਕਿਹੜੇ ਮੁੱਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜੀ ਸੰਗਰੂਰ ਦੇ ਵਿੱਚ ਜੋ ਕੰਮ ਕੀਤੇ ਨੇ, ਜਿਵੇਂ ਪਹਿਲੀ ਗੱਲ ਤਾਂ ਸਾਰੀ ਜਵਾਨੀ ਨੂੰ ਸਾਡੀ ਪੰਜਾਬ ਦੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਜਿੰਮ ਦਿੱਤੇ ਪਿੰਡਾਂ 'ਚ ਜੀ, ਖੇਡ ਕਿੱਟਾਂ ਦਿੱਤੀਆਂ, ਖੇਡ ਗਰਾਊਂਡ ਬਣਾਏ। ਉਸ ਤੋਂ ਬਾਅਦ ਹੈਲਥ ਦਾ ਆ ਗਿਆ, ਜਿਵੇਂ ਸੰਗਰੂਰ ਹਲਕੇ ਦੇ ਵਿੱਚ ਤਿੰਨ ਹਸਪੀਟਲ, ਕ੍ਰਿਟੀਕੇਅਰ ਸੈਂਟਰ ਜਿਹੜੇ ਬਣਦੇ ਆ ਬਰਨਾਲਾ, ਮਲੇਰਕੋਟਲਾ ਤੇ ਸੰਗਰੂਰ, ਉਹਨਾਂ ਲਈ ਇੱਕ ਸੌ ਬਿਆਲੀ ਕਰੋੜ ਰੁਪਈਆ ਲੈ ਕੇ ਆਉਂਦਾ।
ਠੀਕ ਹੈ ਜੀ। ਹੂੰ
ਸੰਗਰੂਰ ਦੇ ਪੂਰਾ ਲੋਕ ਸਭਾ ਹਲਕੇ ਦੇ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਬਿਜਲੀ ਦੀਆਂ ਤਾਰਾਂ ਨੇ ਨੰਗੀਆਂ ਨੇ ਜਾਂ ਉਹ ਬਿਜਲੀ ਕਰਨ ਦਾ ਪੂਰਾ ਸਿਸਟਮ ਠੀਕ ਕਰਨ ਲਈ, ਅੰਡਰਗਰਾਉਂਡ ਤਾਰਾਂ ਪਾਉਣ ਲਈ ਜਾਂ ਮੋਟੀਆਂ ਕੇਬਲਾਂ ਪਾਉਣ ਲਈ, ਹਾਈਟੈਕ ਕੇਬਲਾਂ ਪਾਉਣ ਲਈ, ਉਹਦੇ ਲਈ ਦੋ ਸੌ ਬਿਆਸੀ ਕਰੋੜ ਰੁਪਈਆ ਉਹਨਾਂ ਨੇ ਮਨਜ਼ੂਰ ਕਰਾਇਆ, ਜਿਹੜਾ ਦੋ ਹਜ਼ਾਰ ਸਤਾਈ ਤੱਕ ਉਹ ਸਾਰਾ ਕੰਪਲੀਟ ਹੋ ਜਾਣਾ।
ਹੂੰ ਹਾਂਜੀ, ਹਾਂਜੀ, ਇਹ ਸੈਂਟਰ ਤੋਂ ਮਨਜ਼ੂਰ ਕਰਾਇਆ,
ਸੈਂਟਰ ਤੋਂ ਮਨਜ਼ੂਰ ਕਰਾਇਆ, ਹਸਪੀਟਲ ਵਾਲੇ ਵੀ ਸੈਂਟਰ ਤੋਂ ਮਨਜ਼ੂਰ ਕਰਾਇਆ। ਨੌਜਵਾਨਾਂ ਲਈ ਜਿੰਮ, ਖੇਡ ਗਰਾਊਂਡ, ਖੇਡ ਕਿੱਟਾਂ ਦਿੱਤੀਆਂ ਵੀ ਨਸ਼ਿਆਂ ਤੋਂ ਬਚਣ।
ਉਹ ਤੰਦਰੁਸਤ ਰਹਿਣ। ਉਸ ਤੋਂ ਬਾਅਦ ਆ ਗਿਆ ਜੀ ਸੜਕਾਂ ਦਾ ਜਾਲ, ਬੜੀਆਂ ਸੜਕਾਂ ਮਨਜ਼ੂਰ ਕਰਾਈਆਂ ਨੇ ਸੈਂਟਰ ਤੋਂ, ਚੌੜੀਆਂ ਕਰਵਾਈਆਂ ਨੇ ਜਾਂ ਸੜਕਾਂ, ਉਹ ਵੀ ਕਰਵਾਏ ਨੇ।
ਠੀਕ ਹੈ ਜੀ। ਇੱਕ ਪਾਸੇ ਆਮ ਆਦਮੀ ਪਾਰਟੀ ਕਹੀ ਜਾਂਦੀ ਹੈ ਉਹਨਾਂ ਨੇ ਸਾਡੇ ਪੈਸੇ ਦੱਬੇ ਆ ਜਾਂ ਰੋਕੇ ਆ, ਤੇ ਤੁਸੀਂ ਦੂਜੇ ਪਾਸੇ ਕਹੀ ਜਾਂਦੇ ਹੋ ਉਹਨਾਂ ਸੈਂਟਰ ਸੈਂਟਰ ਪੈਸੇ ਮੰਗਵਾਏ ਆ, ਕਿ ਦੋਵੇਂ ਚੀਜ਼ਾਂ 'ਚ ਕੀ ਫਰਕ ਨਹੀਂ ਲੱਗ ਰਿਹਾ ਕੁਛ?
ਨਹੀਂ, ਆਮ ਆਦਮੀ ਪਾਰਟੀ ਹੈ ਜੀ, ਉਹਨਾਂ ਦੀ ਨੀਤ ਸਾਫ਼ ਨਹੀਂ ਹੈਗੀ।
ਠੀਕ ਹੈ ਜੀ।
ਉਹ ਲੋਕਾਂ ਨੂੰ, ਲੋਕ ਉਹਨਾਂ ਦੇ ਭੁਲੇਖੇ 'ਚ ਆ ਕੇ ਲੋਕਾਂ ਨੇ ਉਹਨਾਂ ਨੂੰ ਚੁਣ ਲਿਆ।
ਹੂੰ।
ਉਹਨਾਂ ਦੀ ਕੰਮ ਕਰਨ ਦੀ ਨੀਤ ਨਹੀਂ ਹੈਗੀ, ਉਹ ਦਿਖਾਵਾ ਕਰਦੇ ਆ। ਜੇ ਉਹ ਕੰਮ ਕਰਨਾ ਹੋਵੇ, ਜੇ ਮਾਨ ਸਾਹਿਬ ਨੇ ਜੀ ਪਾਰਲੀਮੈਂਟ ਦੇ ਵਿੱਚ ਬੋਲਦੇ ਆ, ਪੰਜਾਬ ਦੇ ਮੁੱਦਿਆਂ ਤੇ ਡਟ ਕੇ ਬੋਲਦੇ ਆ, ਸਿੱਖ ਕੌਮ ਦੇ ਮੁੱਦਿਆਂ ਤੇ ਡਟ ਕੇ ਬੋਲਦੇ ਆ, ਵਰਲਡ ਲੈਵਲ ਤੇ ਉਹ ਗੱਲ ਜਾਂਦੀ ਆ, ਤਾਂ ਉਹ ਉੱਥੇ ਡਟ ਕੇ ਆਪਦੇ ਕੰਮਾਂ ਲਈ ਵੀ ਡਟ ਕੇ ਖੜਦੇ ਆ।
ਹੂੰ।
ਜਿਹੜੇ ਰਵਾਇਤੀ ਪਾਰਟੀਆਂ ਨੇ, ਕੋਈ ਵੀ ਆ ਗਿਆ, ਤੇ ਹੁਣ ਆਮ ਆਦਮੀ ਪਾਰਟੀ, ਇਸ ਤੋਂ ਪਹਿਲਾਂ ਕਾਂਗਰਸ ਸੀ, ਉਸ ਤੋਂ ਪਹਿਲਾਂ ਅਕਾਲੀ ਦਲ ਸੀ, ਇਹਨਾਂ 'ਚ ਆਪਦੇ ਹੱਕ ਮੰਗਣ ਦਾ ਦਮ ਹੀ ਨਹੀਂ ਸੈਂਟਰ ਮੂਹਰੇ ਜਾ ਕੇ। ਇਹਨਾਂ ਨੇ ਉਹਨਾਂ ਦੇ ਗੋਡੇ ਫੜ ਕੇ ਜਾਂ ਉਹਨਾਂ ਦੇ ਪੈਰਾਂ 'ਚ ਬੈਠਣਾ ਜੀ। ਮਾਨ ਸਾਹਿਬ ਨੇ ਆਪਦੀ ਗਟਸ ਨਾਲ ਉਹਨਾਂ ਨਾਲ ਗੱਲ ਕਰਨੀ, ਆਪਦੇ ਹੱਕ ਮੰਗਣੇ ਆ ਜੀ।
ਤੇ ਤੁਹਾਡਾ ਕਹਿਣ ਮਤਲਬ ਮੁਤਾਬਕ ਉਹ ਸੈਂਟਰ ਤੋਂ ਆਰਾਮ ਨਾਲ ਪੈਸੇ ਲੈ ਕੇ ਆ ਰਹੇ ਨੇ, ਕੰਮਾਂ ਲਈ ਮਿਲ ਰਹੇ ਨੇ ਪੈਸੇ, ਕੋਈ 'ਚ ਰੋਕ ਨਹੀਂ ਆ ਰਹੀ। ਠੀਕ ਹੈ। ਤੇ ਇੱਕ ਦੂਜੇ ਪਾਸੇ ਆਪਾਂ ਦੇਖੀ ਜਾਵੇ ਪੂਰੇ ਪੰਜਾਬ ਵਿੱਚ ਜਿਹੜੇ ਲੀਡਰ ਨੇ ਉਹ ਇੱਧਰ ਉੱਧਰ ਹੋ ਰਹੇ ਨੇ, ਕੋਈ ਬੀਜੇਪੀ ਜਾ ਰਿਹਾ, ਕੋਈ ਆਮ ਆਦਮੀ ਪਾਰਟੀ ਜਾ ਰਿਹਾ, ਕੋਈ ਕੁਛ ਹੋ ਰਿਹਾ, ਕੋਈ ਕਿਵੇਂ ਹੋ ਰਿਹਾ। ਤੇ ਇਸੇ ਤਰ੍ਹਾਂ ਹੀ ਇੱਕ ਆਪਣੇ ਗੋਲਡੀ ਨਾਮ ਦੇ ਤੁਹਾਡੇ ਧੂਰੀ ਤੋਂ ਬਹੁਤ ਹੀ ਨਾਮਵਰ ਕਾਂਗਰਸੀ ਸੀਗੇ, ਸਾਬਕਾ ਐਮ ਐਲ ਏ ਸਨ, ਤੇ ਉਹਨਾਂ ਦਾ ਅੱਜ ਆਮ ਆਦਮੀ ਪਾਰਟੀ ਵਿੱਚ ਚਲੇ ਜਾਂਦੇ ਨੇ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਾਬਕਾ ਐਮ ਐਲ ਏ, ਇਹ ਜਿਹੜਾ ਤਾਂ ਪਹਿਲਾਂ ਤਾਂ ਮੈਂ ਗੱਲ ਕਰੂੰਗਾ ਆਮ ਆਦਮੀ ਪਾਰਟੀ ਵਿੱਚ ਜਾਣ ਤੇ ਉਹਨਾਂ ਦੇ ਜਿੰਨੇ ਇਹ ਸੱਤਾਧਾਰੀ ਪਾਰਟੀਆਂ ਰਹੀਆਂ ਨੇ, ਜਿਹੜੇ ਇਹਨਾਂ ਦੇ ਲੀਡਰ ਨੇ ਜੀ, ਇਹਨਾਂ ਦਾ ਜਿਹੜਾ ਕਿਰਦਾਰ ਆ ਉਹ ਸਾਫ਼ ਨਹੀਂ ਹੈਗਾ।
ਹੂੰ।
ਕਿਤੇ ਨਾ ਕਿਤੇ ਇਹਨਾਂ ਦੇ ਕੋਈ ਨਾ ਕੋਈ ਦਾਗ ਲੱਗਦੇ ਆ ਜੀ। ਹੁਣ ਵੀ ਜਿਵੇਂ ਸਾਡੇ ਹਲਕੇ 'ਚ ਤਾਂ ਇਹੀ ਗੱਲ ਚੱਲਦੀ ਹੈ ਵੀ ਗੋਲਡੀ ਉਹ ਬੋਲ ਵੀ ਰਿਹਾ ਸੀ ਵੀ ਸਰਕਾਰ ਜਿਹੜੇ ਮੇਰੇ ਤੇ ਪਰਚੇ ਕਰਨੇ ਆ ਕਰ ਲਏ, ਮੈਂ ਇਲੈਕਸ਼ਨ ਲੜੂੰਗਾ, ਮੈਂ ਡਟ ਕੇ ਖੜੂੰਗਾ।
ਹਾਂਜੀ।
ਵੀ ਉਹਦਾ ਰੀਜ਼ਨ ਅਸੀਂ ਤਾਂ ਇਹੀ ਮੰਨਦੇ ਹਾਂ ਵੀ ਉਹ 'ਤੇ ਕੋਈ ਕੋਈ ਹੈ ਸੀ ਉਹਦਾ ਘਪਲਾ ਜਾਂ ਕੁਝ ਵੀ ਸੀ, ਉਹਦੇ ਉਹ ਪਰਚਾ ਹੋ ਰਿਹਾ ਸੀ, ਉਹ ਤੋਂ ਬਚਣ ਲਈ ਉਹ ਕਾਂਗਰਸ 'ਚ ਚਲੇ ਗਏ, ਆਮ ਆਦਮੀ ਪਾਰਟੀ ਸੌਰੀ ਚਲੇ ਗਏ ਕਾਂਗਰਸ ਛੱਡ ਕੇ।
ਦੋ ਹਾਂਜੀ। ਆਮ ਆਦਮੀ ਆਮ ਆਦਮੀ ਪਾਰਟੀ ਚਲੇ ਗਏ, ਕਾਂਗਰਸ ਛੱਡ ਗਏ, ਕਿ ਐਵੇਂ ਵੀ ਆਮ ਆਦਮੀ ਪਾਰਟੀ ਤੇ ਦਬਾਅ ਪਾ ਰਹੇ ਸੀ, ਇਸੇ ਤਰ੍ਹਾਂ ਹੀ ਉਹ ਗੋਲ ਚਲੇ ਗਏ।
ਹਾਂਜੀ।
ਪਰ ਇਹਦੇ ਨਾਲ ਆਪਣੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਕੋਈ ਫਰਕ ਪਊਗਾ ਕਿ ਨਹੀਂ? ਕਿਉਂਕਿ ਆਮ ਆਦਮੀ ਪਾਰਟੀ ਦੀ ਇਸ ਤਰ੍ਹਾਂ ਸਪੋਰਟ ਜ਼ਿਆਦਾ ਹੋ ਰਹੀ ਆ ਕਿ ਘੱਟ ਹੋ ਰਹੀ ਆ, ਉਹਨੂੰ ਕਿਵੇਂ ਲੱਗਿਆ?
ਜਿਹੜਾ ਸੰਗਰੂਰ ਹੈ ਜੀ, ਜੇ ਤੁਸੀਂ ਸੰਗਰੂਰ ਆ ਕੇ ਦੇਖੋ, ਸੰਗਰੂਰ ਦਾ ਵੋਟਰ ਅਸਲ 'ਚ ਕ੍ਰਾਂਤੀਕਾਰੀ ਵੋਟਰ ਹੈਗੇ ਆ ਅਸੀਂ।
ਸਹੀ ਹੈ ਜੀ।
ਪਿਛਲੀ ਵਾਰ ਦੇਖੋ ਤੁਸੀਂ, ਤਿੰਨ ਮਹੀਨਿਆਂ ਬਾਅਦ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਬਾਨਵੇਂ ਐਮ ਐਲ ਏ ਐਮ ਐਲ ਏ ਜਿਤਾ ਕੇ ਸੰਗਰੂਰ ਨੂੰ ਆਪਣੀ ਰਾਜਧਾਨੀ ਕਹਿੰਦੇ ਸੀ, ਤਿੰਨ ਮਹੀਨਿਆਂ ਬਾਅਦ ਅਸੀਂ ਸੰਗਰੂਰ ਵਾਲਿਆਂ ਨੇ ਉਹਨਾਂ ਨੂੰ ਸਬਕ ਸਿਖਾਤਾ, ਉਹਨਾਂ ਨੂੰ ਦੱਸਤਾ ਵੀ ਤੁਸੀਂ ਸਾਡੇ ਨਾਲ ਧੋਖਾ ਕੀਤਾ ਤਾਂ ਅਸੀਂ ਤੁਹਾਡੇ ਨਾਲ, ਅਸੀਂ ਸਰਦਾਰ ਮਾਨ ਨਾਲ ਖੜ੍ਹੇ ਹਾਂ।
ਹੂੰ। ਕਹਿੰਦੇ ਸੀਗੇ।
ਹੁਣ ਅੱਜ ਵੀ ਉਹੀ ਪੋਜੀਸ਼ਨ ਹੈ ਜੀ, ਇੱਕ ਪਾਸੜ ਉੱਥੇ ਹਾਲਾਤ ਨੇ।
ਹੂੰ।
ਕੱਲ੍ਹ ਦੇ ਤੁਸੀਂ ਵੀਡੀਓ ਦੇਖ ਲਓ ਸਾਡੇ ਪਿੰਡਾਂ ਦੇ, ਮੇਰੇ ਨਾਲ ਲੱਗਦਾ ਤਿੰਨ ਕਿਲੋਮੀਟਰ ਦੇ ਪਿੰਡ ਹੈ ਹਿੜੀਕੇ ਜੀ ਜਾਂ ਸ਼ੇਰਪੁਰ ਹੈ, ਉੱਥੇ ਲੋਕਾਂ ਨੇ ਮੀਤ ਹਜ਼ਾਰ ਨੂੰ ਪਿੰਡ 'ਚ ਨਹੀਂ ਵੜਨ ਦਿੱਤਾ, ਬਾਹਰੋਂ ਮੋੜਤਾ ਜੀ।
ਹੂੰ।
ਉਹਨਾਂ ਨੂੰ ਆਪਣੀ ਸਟੇਜ ਵੀ ਨਹੀਂ ਲਾਉਣ ਦਿੱਤੀ।
ਅੱਛਾ ਜੀ।
ਤੁਸੀਂ ਸੋਸ਼ਲ ਮੀਡੀਆ 'ਚ ਚੈੱਕ ਕਰੋ ਜੀ, ਮੈਂ ਤੁਹਾਨੂੰ
ਰਾਜਧਾਨੀ 'ਚ ਹਾਲਾਤ ਹੋ ਰਹੇ ਨੇ ਕਿ ਉਹਨਾਂ ਦੀ ਉਹਨਾਂ ਦੀ ਰਾਜਧਾਨੀ 'ਚ ਆਮ ਆਦਮੀ ਵਾਲੇ ਕਿ ਉਹਨਾਂ ਪਿੰਡਾਂ ਵਿੱਚ ਨਹੀਂ ਵੜ ਰਹੇ ਉਹਨਾਂ ਦੀ।
ਉਹਨਾਂ ਦੀ ਰਾਜਧਾਨੀ 'ਚ ਪਿੰਡਾਂ ਵਿੱਚ ਨਹੀਂ ਵੜਨ ਦਿੱਤਾ ਜੀ।
ਤੇ ਹੁਣ ਜੇ ਆਪਾਂ ਦੇਖੀਏ, ਮਾਨ ਸਾਹਿਬ ਪਿਛਲੀ ਅ, ਪੰਜ ਹਜ਼ਾਰ ਵੋਟਾਂ ਜਿੱਤਦੇ ਸੀਗੇ, ਜਿੱਤੇ ਜੇਤੂ ਹੋਏ ਸੀਗੇ ਜਿਹੜੇ ਪਿਛਲੀ ਵੋਟਾਂ 'ਚ ਹੋਈਆਂ ਸੀਗੀਆਂ, ਤੇ ਇਸ ਵਾਰ ਤੁਹਾਨੂੰ ਕੀ ਲੱਗਦਾ, ਜੇਤੂ ਹੋਣਗੇ ਤੱਕ ਨਹੀਂ ਵੋਟਾਂ ਜੇਤੂ ਹੋਣਗੇ?
ਇਸ ਵਾਰ ਤਾਂ ਜੀ ਇੱਕ ਪਾਸੜ, ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇੱਕ ਪਾਸੜ ਫੈਸਲਾ, ਇੱਕ ਪਾਸੜ ਫੈਸਲਾ।
ਇੱਕ ਪਾਸੇ ਫੈਸਲਾ, ਤੁਹਾਡੇ ਕਹਿਣਾ ਮੈਂ ਨਾ ਉੱਥੇ ਕਾਂਗਰਸ, ਨਾ ਅਕਾਲੀ, ਨਾ ਬੀਜੇਪੀ, ਕੋਈ ਵੀ ਸਟੈਂਡ ਨਹੀਂ ਲੈ ਰਹੀ, ਇਕੱਲੀ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ
ਨਹੀਂ, ਬਿਲਕੁਲ ਕੋਈ ਸਟੈਂਡ ਨਹੀਂ ਲੈ ਰਹੀ। ਅੰਮ੍ਰਿਤਸਰ ਦੀ ਗੱਲ ਚੱਲ, ਤੁਸੀਂ ਪਿੰਡਾਂ 'ਚ ਜਾਓਗੇ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ, ਯੂਥ ਨੂੰ, ਜਿਹਨੂੰ ਮਰਜ਼ੀ ਪੁੱਛੋ, ਤੁਹਾਨੂੰ ਇੱਕੋ ਹੀ ਆਵਾਜ਼ ਆਊ, ਸਰਦਾਰ ਸਿਮਰਨਜੀਤ ਸਿੰਘ ਮਾਨ।
ਹੂੰ ਕਿਆ ਬਾਤ ਹੈ ਜੀ।
ਦੂਸਰੀ ਆਵਾਜ਼ ਨਹੀਂ ਤੁਹਾਨੂੰ ਸੁਣਨ ਨੂੰ ਮਿਲਣੀ। ਦੇਖੋ, ਜਿਵੇਂ ਬੀਜੇਪੀ ਨੂੰ ਘੇਰਦੇ ਆ ਲੋਕ, ਕਿਸਾਨ ਯੂਨੀਅਨ ਕਿਸਾਨ ਯੂਨੀਅਨਾਂ ਘੇਰਦੀਆਂ ਨੇ, ਇਹਨਾਂ ਨੂੰ ਸਾਡਾ ਪੰਜਾਬ ਦਾ ਯੂਥ, ਜਿਨ੍ਹਾਂ ਨੇ ਇਹਨਾਂ ਨੂੰ ਬਾਨਵੇਂ ਐਮਐਲਏ ਦਿੱਤੇ, ਉਹ ਯੂਥ ਘੇਰ ਰਿਹਾ ਆਮ ਆਦਮੀ ਪਾਰਟੀ ਨੂੰ।
ਹਾਂਜੀ, ਘੇਰ ਰਹੀਆਂ ਨੇ। ਹੂੰ ਸਹੀ ਹੈ ਜੀ।
ਜਾ ਕੇ ਦੇਖੋ ਤੁਸੀਂ ਪਿੰਡਾਂ ਦੇ ਹਾਲਾਤ ਨੂੰ।
ਚਲੋ ਠੀਕ ਹੈ, ਤੁਹਾਨੂੰ ਇਹ ਤੁਹਾਨੂੰ ਆਪਣੇ ਆਉਣ ਵਾਲੇ ਟਾਈਮ ਦੀਆਂ ਵਾ ਜੋ ਵੀ ਕੁਛ ਤੁਹਾਨੂੰ ਆਪਾਂ ਦਿੰਦੇ ਹਾਂ, ਆਲ ਦਾ ਬੈਸਟ ਕਹਿੰਦੇ ਹਾਂ। ਠੀਕ ਹੈ ਜੀ, ਤੁਸੀਂ ਜੇਤੂ ਹੋਵੋ ਤੇ ਅੱਗੇ ਫਿਰ ਮਿਲਦੇ ਹਾਂ ਇੱਕ ਤਰੀਕ ਤੋਂ ਬਾਅਦ ਜਾਂ ਪਹਿਲਾਂ ਜਦੋਂ ਫਿਰ ਮੁਲਾ- ਮੁਲਾਕਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।